ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ BBN Punjab ਦੇ ਨਾਲ। ਇਸ ਵੇਲੇ ਆਪਣੇ ਗੁਆਂਢੀ ਪਿੰਡ ਨਵਾਂ ਪਿੰਡ ਟੱਪਰੀਆਂ ਦੇ ਵਿੱਚ ਲਾਈਵ ਜੁੜੇ ਆ। ਵੈਸੇ ਦੁੱਖ ਵਾਲੀ ਗੱਲ ਹੈ ਕਿ ਜਦੋਂ ਕੋਈ ਮਿਹਨਤ ਨਾਲ ਆਪਣੀ ਕਮਾਈ ਹੋਈ ਚੀਜ਼ ਨੂੰ ਅਜਾਈਂ ਜਾਂਦਾ ਦੇਖਦਾ ਤੇ ਬੜੀ ਤਕਲੀਫ ਹੁੰਦੀ ਹੈ। ਮੈਨੂੰ ਜਦੋਂ ਦੁਪਹਿਰ ਵੇਲੇ ਫੋਨ ਆਂਦਾ ਕਿਸੇ ਵੀਰ ਦਾ ਕਿ ਨਵਾਂ ਪਿੰਡ ਟੱਪਰੀਆਂ ਕਿਸੇ ਦੀਆਂ ਵਾਲੀਆਂ ਦੀ ਲੁੱਟ ਹੋ ਗਈ, ਤੇ ਬੜਾ ਦੁੱਖ ਲੱਗਿਆ ਸੁਣ ਕੇ, ਕਿਉਂਕਿ ਬਜ਼ੁਰਗਾਂ ਨੇ ਬੜੀ ਮਿਹਨਤ ਨਾਲ ਪੈਸੇ ਜੋੜੇ ਹੁੰਦੇ ਆ, ਇੱਕ ਇੱਕ ਰੁਪਇਆ ਜੋੜ ਕੇ ਚੀਜ਼ ਲੈਣੀ ਤੇ ਉਹਨੂੰ ਸਾਂਭ ਕੇ ਰੱਖਣਾ। ਨਵਾਂ ਪਿੰਡ ਟੱਪਰੀਆਂ ਦੀ ਗੱਲ ਕਰੀਏ, ਭੂਸ਼ੀ ਵੀਰ ਹੈ ਸਾਡੇ ਨਵਾਂ ਪਿੰਡ ਟੱਪਰੀਆਂ ਤੋਂ, ਜਿਹੜੇ ਸਿਲਾਈ ਦਾ ਕੰਮ ਕਰਦੇ, ਉਹਨਾਂ ਦੀ ਮਾਤਾ ਜੀ ਤੇ ਨਾਲ ਗੁਆਂਢੀ ਉਹਨਾਂ ਦੇ ਭਰਜਾਈ ਬਲਾਚੌਰ ਦੇ ਵਿੱਚ ਭੂਰੀ ਵਾਲੇ ਹਸਪੀਟਲ ਅੱਖਾਂ ਦੀ ਦਵਾਈ ਲੈ ਕੇ ਆਏ ਸੀ, ਅੱਖਾਂ ਦੀ ਦਵਾਈ ਲੈ ਕੇ ਵਾਪਸ ਆ ਰਹੇ ਸੀ ਤੇ ਕੁਝ ਨੌਸਰਬਾਜ਼ਾਂ ਨੇ ਉਹਨਾਂ ਨੂੰ ਰਸਤੇ 'ਚ ਰੋਕ ਕੇ ਉਹਨਾਂ ਦੀਆਂ ਸੋਨੇ ਦੀਆਂ ਵਾਲੀਆਂ ਲੁੱਟ ਲਈਆਂ। ਬੜਾ ਦੁੱਖ ਵਾਲੀ ਖਬਰ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ। ਇੱਕ ਤਾਂ ਅਰਦਾਸ ਇਹ ਕਰੀਏ ਕਿ ਇਹਨਾਂ ਦੇ ਜਿਹੜਾ ਸਮਾਨ ਹੈ ਉਹ ਵਾਪਸ ਮਿਲ ਜੇ। ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਥੋੜ੍ਹੀ ਜਿਹੀ ਤਫਤੀਸ਼ ਦੀ ਗੰਭੀਰਤਾ ਨਾਲ ਕੀਤੀ ਜਾਵੇ। ਵੈਸੇ ਸਾਨੂੰ ਬੜੀ ਆਸ ਹੈ, ਰੋੜੀ ਪਿੰਡ ਤੋਂ ਸਾਡੇ SHO ਸਾਹਿਬ ਨੇ, ਉਹ ਤਫਤੀਸ਼ 'ਚ ਜੁਟ ਗਏ ਹੋਏ ਇਸ ਕੇਸ ਦੇ। ਉਮੀਦ ਹੈ ਕਿ ਜਲਦੀ ਉਹਨਾਂ ਤੱਕ ਪਹੁੰਚ ਕੀਤੀ ਜਾਵੇ। ਸੋ ਦੂਸਰੀ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮਾਫ ਕਰਨਾ, ਥੋੜ੍ਹੀ ਸਿਹਤ ਖਰਾਬ ਚੱਲ ਰਹੀ 2-3 ਦਿਨ ਤੋਂ, ਤਾਂ ਜੋ ਵੀਡੀਓ ਨੂੰ ਸ਼ੇਅਰ ਕਰ ਦਿਓ, ਉਸ ਨੌਸਰਬਾਜ਼ਾਂ ਤੱਕ ਪਹੁੰਚ ਹੋ ਸਕੇ। ਨੰਬਰ 2 ਤੇ ਕੋਈ ਹੋਰ ਭੈਣ ਭਰਾ ਇਸ ਵਿਸ਼ੇ ਤੋਂ ਬਚ ਸਕੇ, ਕਿਉਂਕਿ ਜਿਹੜੇ ਨੌਸਰਬਾਜ਼ ਆ, ਇਹਨਾਂ ਨੇ ਵੱਖ-ਵੱਖ ਢੰਗ ਅਪਣਾਏ ਹੁੰਦੇ ਆ ਲੁੱਟ ਕਰਨੇ ਦੀ, ਚਾਹੇ ਉਹ ਕਿਸੇ ਕਰਿਆਨੇ ਵਾਲੀ ਦੁਕਾਨ ਤੇ ਜਾ ਕੇ ਕਰਨ, ਚਾਹੇ ਕਿਸੇ ਰਾਹਗੀਰ ਨੂੰ ਪੈਸੇ ਵਧਾ ਕੇ ਦੇਣ ਦੀ ਗੱਲ ਕਰਨ। ਤੇ ਮੈਂ ਹੁਣ ਇੱਕ ਵਾਰੀ ਭਾਜੀ ਹੋਣਾਂ ਕੋਲ ਲੈ ਚੱਲਦਾ, ਪੂਰੇ ਵਿਸ਼ੇ ਦੀ ਤੁਹਾਨੂੰ ਜਾਣਕਾਰੀ ਦਿੰਨੇ ਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣੇ ਬਜ਼ੁਰਗਾਂ ਨਾਲ ਵੀ ਜ਼ਰੂਰ ਸਾਂਝੀ ਕਰਿਓ ਗੱਲ, ਆਪਣੀਆਂ ਭੈਣਾਂ, ਰਿਸ਼ਤੇਦਾਰਾਂ, ਮਿੱਤਰਾਂ, ਸੱਜਣਾਂ ਨਾਲ ਸਾਂਝੀ ਕਰਿਓ ਕਿ ਇਹ ਜਿਹੜਾ ਨੁਕਸਾਨ ਟੱਪਰੀਆਂ ਪਿੰਡ 'ਚ ਹੋਇਆ, ਕਿਸੇ ਹੋਰ ਪਿੰਡ 'ਚ ਨਾ ਹੋਵੇ। ਤੇ ਮੈਂ ਤਾਂ ਅਰਦਾਸ ਇਹੀ ਕਰਦਾ ਕਿ ਇਹਨਾਂ ਦੀ ਹੱਕ ਦੀ ਕਮਾਈ ਸੀ, ਜਲਦੀ ਇਹਨਾਂ ਨੂੰ ਮਿਲ ਜਾਵੇ। ਤੇ ਇੱਕ ਵਾਰ ਭੂਸ਼ੀ ਭਾਜੀ ਕੋਲ ਲੈ ਚੱਲਦੇ ਆਂ। ਭਾਜੀ, ਆ ਮਾਈਕ ਲਾਈ ਲਿਓ, ਕਲਿੱਪ ਕਰ ਲਿਓ, ਉੱਪਰੋਂ ਦੱਬ ਕੇ ਲੱਗ ਜਾਣਾ। ਮਨੋਹਰ ਭਾਜੀ ਲਾਇਓ। ਬਾਹਰੇ ਲਾ ਦੋ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਭਾਜੀ, ਮੈਨੂੰ ਪੂਰੀ ਜਾਣਕਾਰੀ ਦਿਓ ਕਿ ਕਿੱਦਾਂ ਕਿੱਦਾਂ ਇਹ ਸਾਰਾ ਮਸਲਾ ਹੋਇਆ ਤੇ ਤੁਸੀਂ, ਜਿਵੇਂ ਪਹਿਲਾਂ ਮੈਂ ਦੱਸਿਆ ਕਿ ਦਵਾਈ ਲੈਣ ਗਏ ਹੋਏ ਸੀ ਭੂਰੀ ਵਾਲੇ ਹਸਪੀਟਲ।
ਜੀ।
ਜੀ, ਕਿੰਨੇ ਕੁ ਵਜੇ ਦੀ ਗੱਲ ਹੈ, ਤੁਸੀਂ ਦਵਾਈ ਲੈ ਕੇ ਵਾਪਸ ਆ ਰਹੇ ਸੀ?
ਇਹ 12, ਸਵਾ ਕੁ 12 ਵਜੇ ਅਸੀਂ ਬਲਾਚੌਰ ਤੋਂ ਨਿਕਲੇ ਸੀਗੇ ਜੀ।
ਜੀ।
ਤੇ ਜਦੋਂ ਬੂਲੇ ਵਾਲਾ ਮੋੜ ਤੇ ਅਸੀਂ ਆਏ ਤੇ ਸਾਨੂੰ ਉੱਥੋਂ ਤੁਰਨ ਲੱਗੇ ਨਾ, ਤਾਂ ਮਗਰ ਇੱਕ ਮੋਟਰਸਾਈਕਲ ਸਾਨੂੰ ਪਲਟੀਨਾ ਨਜ਼ਰ ਆਇਆ।
ਜੀ।
ਤੇ ਉਹਦੇ ਵਿੱਚ ਇੱਕ ਬੰਦਾ ਸੀਗਾ, ਇੱਕ ਜਨਾਨੀ ਸੀਗੀ।
ਜੀ।
ਉਹਨਾਂ ਦੋਨਾਂ ਬੰਦਿਆਂ ਨੇ ਮੋਟਰਸਾਈਕਲ ਸਾਡੇ ਮਗਰ ਮਗਰ ਰੱਖਿਆ। ਤੇ ਜਦੋਂ ਅਸੀਂ ਥੋਪੀਏ ਮੋੜ ਤੇ ਆਏ ਨਾ, ਤਾਂ ਉੱਥੇ ਇੱਕ ਬੰਦੇ ਨੇ ਸਾਨੂੰ ਹੱਥ ਦਿੱਤਾ, ਪਰਨਾ ਲਿਆ ਸੀਗਾ ਜੀ ਉੱਪਰ ਉਹਨਾਂ ਨੇ।
ਜੀ।
ਨੀਲੇ ਰੰਗ ਦਾ ਡੱਬੀ ਵਾਲਾ, ਤੇ ਉਹਨਾਂ ਨੇ ਹੱਥ ਦਿੱਤਾ, ਅਸੀਂ ਨਹੀਂ ਸਕੂਟਰੀ ਰੋਕੀ।
ਮੈਂ ਮਾਤਾ ਨੂੰ ਆਪਣੀ ਦੱਸਿਆ ਵੀ ਡਬਲ ਸਵਾਰੀ ਸਾਡੇ ਕੋਲੇ ਬੰਦਾ ਸਾਨੂੰ।
ਜਦੋਂ ਹੱਥ ਦਿੱਤਾ ਉਸ ਵੇਲੇ ਕਿੱਥੇ ਕਿ ਦਿੱਤਾ ਹੱਥ ਉਹਨਾਂ ਨੇ?
ਉਹ ਜਿਹੜੀ ਜਿੰਦੀ ਪੰਡਤ ਦੀ ਦੁਕਾਨ ਦੇ ਬਿਲਕੁਲ ਮੋਹਰੇ ਜੀ।
ਜਿੱਥੇ ਉਹ ਸੇਠੀ ਦੇ ਬਜਰੀ ਵਾਲਾ ਡੰਪ ਹੈ, ਥੋਪੀਆ ਮੋੜ ਤੋਂ ਉਰੇ ਆ ਕੇ ਧੌਲਾਂ ਵਾਲੇ ਪਾਸੇ ਨੂੰ।
ਹਾਂਜੀ ਹਾਂਜੀ ਹਾਂਜੀ, ਥੋਪੇ ਮੋੜ ਤੋਂ ਉਰਲੇ ਪਾਸੇ ਆ, ਧੌਲਾਂ ਵਾਲੀ ਸਾਈਡ ਜੀ।
ਜੀ
ਉੱਥੇ ਹੱਥ ਦਿੱਤਾ, ਅਸੀਂ ਸਕੂਟਰੀ ਨਹੀਂ ਰੋਕੀ, ਅਸੀਂ ਅੱਗੇ ਆ ਗਏ।
ਜੀ
ਜਦੋਂ ਜਿੱਥੋਂ ਥੋਪੇ ਪੰਡਤਾਂ ਦੇ ਭੱਠੇ ਵੱਲੋਂ ਮੁੜਦੇ ਆ, ਉੱਥੇ ਆਏ ਤੇ ਮਗਰ ਸਾਡੇ ਉਹ ਮੋਟਰਸਾਈਕਲ ਵਾਲਾ ਬੰਦਾ ਆ ਕੇ ਸਾਨੂੰ ਕਹਿੰਦਾ ਹੈ ਕਿ ਭਾਈ ਇਹ ਤੁਹਾਨੂੰ ਬੰਦਾ ਬੁਲਾ ਰਿਹਾ ਹੈ, ਤੁਸੀਂ ਖੜੇ ਕਿਉਂ ਨਹੀਂ ਹੈਗੇ?
ਜੀ ਜੀ।
ਮੈਂ ਕਿਹਾ ਸਾਨੂੰ ਨਹੀਂ ਭਾਈ ਪਤਾ ਕੌਣ ਹੈ ਬੰਦਾ ਕੌਣ ਨਹੀਂ, ਅਸੀਂ ਕਾਹਨੂੰ ਖੜਨਾ ਸੀਗਾ ਇਹਦੇ ਕੋਲ।
ਜੀ।
ਕਹਿੰਦੇ ਇਹ ਫੱਕਰ ਹੈਗਾ, ਇਹ ਤੁਹਾਨੂੰ ਕੁਛ ਦੇਣ ਲਈ ਰੁਕਿਆ ਇਹਨੇ ਤੇ ਤੁਸੀਂ ਉਹਦੀ ਗੱਲ ਸੁਣ ਲਓ। ਮੈਂ ਕਿਹਾ ਨਹੀਂ ਬਾਈ, ਅਸੀਂ ਫੱਕਰ ਤੋਂ ਕਿਆ ਲੈਣਾ, ਅਸੀਂ ਜਾਣਦੇ ਨਹੀਂ ਹੈਗੇ।
ਜੀ।
ਉਹਨਾਂ ਨੇ ਸਾਡੇ ਮੋਹਰੇ ਮੋਟਰਸਾਈਕਲ ਬੰਦੇ ਨੇ ਜਨਾਨੀ ਨੇ ਲਾ ਲਿਆ, ਲਾ ਕੇ ਸਾਨੂੰ ਕਹਿੰਦੇ ਵੀ 2 ਮਿੰਟ ਰੁਕੋ,
ਜੀ।
ਬਾਬੇ ਦਾ ਕੋਈ ਪਤਾ ਨਹੀਂ ਹੈ, ਬਾਬਾ ਤੁਹਾਡੇ ਕਿਹੜੇ ਦੁੱਖ ਹਰ ਦਵੇ। ਚਲੋ ਜੀ ਅਸੀਂ ਖੜ ਗਏ। ਮਗਰ ਤੋਂ ਬਾਬਾ ਆਇਆ ਜੀ, ਉਹਨਾਂ ਮੇਰੇ ਸਿਰ ਪਰੋਂ ਤੌਲੀਆ ਘੁਮਾਇਆ ਜੀ, ਨੀਲੇ ਰੰਗ ਦਾ, ਉਹ ਘੁਮਾ ਕੇ ਉਹ ਮੇਰੇ ਕੋਲ ਖੜ ਗਿਆ ਤੇ ਉਹ ਮੈਨੂੰ ਕਹਿੰਦਾ 10 ਰੁਪਏ ਦਿਓ ਜੀ, ਦਕਸ਼ਣਾ ਦਿਓ 10 ਰੁਪਏ।
ਜੀ। ਜੀ। ਜੀ।
ਮੈਂ ਉਹਨਾਂ ਨੂੰ ਕਿਹਾ ਵੀ ਬਾਬਾ ਜੀ ਸਾਡੇ ਕੋਲ 10 ਰੁਪਏ ਖੁੱਲੇ ਹੈ ਨਹੀਂ।
ਬਾਬੇ ਦਾ ਹੁਲੀਆ ਕਿਸ ਤਰ੍ਹਾਂ ਦਾ ਸੀਗਾ ਜੇ ਗੱਲ ਕਰੀਏ?
ਬਾਬੇ ਦਾ ਹੁਲੀਆ ਸੀਗਾ ਜੀ ਸਿੰਪਲ ਜਿਹਾ, ਕੋਈ ਬਾਬਾ ਨਹੀਂ ਸੀਗਾ ਉਹ, ਸਧਾਰਨ।
ਜੀ। ਮਤਲਬ ਕੋਈ ਭਗਵਾਂ ਕੱਪੜਾ ਸੀ?
ਨਹੀਂ ਨਹੀਂ ਨਹੀਂ, ਸਿੰਪਲ ਕੱਪੜੇ ਪਾਏ ਸੀਗੇ ਜੀ।
ਕਿੰਨੀ ਕੁ ਉਮਰ ਦੀ ਜੇ ਗੱਲ ਕਰੀਏ ਕਿੰਨੀ?
ਕੋਈ 40-45 ਸਾਲ ਉਮਰ ਦਾ ਹੋਣਾ ਜੀ ਉਹ ਬੰਦਾ।
ਅੱਛਾ, ਕਲੀਨ ਸ਼ੇਪ ਸੀ ਜਾਂ ਦਾੜੀ?
ਕਲੀਨ ਸ਼ੇਪ, ਮੁੱਛਾਂ ਰੱਖੀਆਂ ਸੀਗੀਆਂ ਤੇ ਕੋਈ ਨਸ਼ਾ ਨੁਸ਼ਾ ਕੀਤਾ ਹੋਊਗਾ, ਉਹਦੇ ਹੁਲੀਆ ਮੰਨ ਲਓ ਇਸ ਹਿਸਾਬ ਨਾਲ ਨਜ਼ਰ ਆਉਂਦਾ ਸੀ ਜਿੱਦਾਂ ਉਹਨੇ ਨਸ਼ਾ ਕੀਤਾ ਹੁੰਦਾ ਕੋਈ।
ਅੱਛਾ ਜੀ। ਜੀ ਜੀ।
ਤੇ ਉਹਨੇ ਮੈਨੂੰ ਕਿਹਾ 10 ਰੁਪਏ ਦੇ। ਮੈਂ ਕਿਹਾ ਬਾਬਾ ਖੁੱਲੇ ਹੈ ਨਹੀਂ 10 ਰੁਪਏ।
ਜੀ।
ਫਿਰ ਉਹ ਸਾਡੀ ਭਰਜਾਈ ਨੂੰ ਕਹਿੰਦਾ ਵੀ 10 ਰੁਪਏ ਭਾਈ ਦੇ ਤੂੰ।
ਹੂੰ ਹੂੰ।
ਇਹਨੇ 10 ਰੁਪਏ ਦੇ ਦਿੱਤੇ ਉਹਨੂੰ ਜੀ। ਉਹਨੇ ਉਹ 10 ਫੜ ਕੇ ਨਾ ਅਖਬਾਰ ਦੇ ਕਾਗਜ਼ ਦੇ ਉੱਪਰ ਰੱਖੇ ਹੈਗੇ 10 ਰੁਪਏ, ਤੇ ਉਹ ਅਖਬਾਰ ਦਾ ਕਾਗਜ਼ ਮੇਰੇ ਹੱਥ ਪਰ ਰੱਖ ਦਿੱਤਾ।
ਜੀ।
ਮੈਨੂੰ ਕਹਿੰਦਾ ਭਗਤਾ ਇਹ ਪੈਸੇ ਦੇਖ। ਜਦੋਂ ਮੈਂ ਦੇਖਿਆ ਤਾਂ ਉਹ 100 ਰੁਪਈਆ ਜੀ, 100 ਬਣਾਤਾ ਜੀ।
ਜਾਣੀ 10 ਤੋਂ 100 ਬਣਾਤੇ। ਜੀ।
ਉਹ ਤੋਂ ਬਾਅਦ ਉਹ ਮੈਨੂੰ ਕਹਿੰਦਾ ਵੀ ਭਗਤਾ ਤੂੰ ਵੀ ਕੁਛ ਦੇ। ਮੈਂ ਕਿਹਾ ਬਾਬਾ ਮੇਰੇ ਕੋਲ ਖੁੱਲੇ ਹੈ ਨਹੀਂ। ਕਹਿੰਦਾ ਦੇਖ ਬਟੂਏ ਦੇ ਵਿੱਚ।
ਇਹ ਕਿੰਨਾ ਟਾਈਮ ਚੱਲਦਾ ਰਿਹਾ ਇਹ ਸਿਸਟਮ ਜਿਹੜੀ ਗੱਲਬਾਤ ਹੈ?
ਇਹ ਸਾਰੀ ਜੀ 10 ਮਿੰਟ ਦੀ ਗੇਮ ਹੋਈ ਹੈ, 10 ਮਿੰਟ ਵਿੱਚ ਲੰਘਦੇ ਰਹੇ ਜੀ, ਬਹੁਤ ਬੰਦੇ ਲੰਘੇ ਆ, ਕਿਸੇ ਨੇ ਨਹੀਂ ਖੜ ਕੇ ਪੁੱਛਿਆ ਸਾਨੂੰ ਵੀ ਕਿਆ ਗੱਲ ਹੈ।
ਉਸ ਵੇਲੇ ਰਾਹਗੀਰ ਲੰਘਦੇ ਰਹੇ ਰੋਡ ਤੇ? ਜਾਣੀ ਉਹਨਾਂ ਨੇ ਗੱਲ ਤੁਹਾਡੇ ਨਾਲ ਆਰਾਮ ਨਾਲ ਕੀਤੀ, ਕੋਈ ਹੱਥੋਂ ਪਾਈ ਨਹੀਂ, ਕੋਈ ਧੱਕਾ ਨਹੀਂ?
ਆਰਾਮ ਨਾਲ, ਨਹੀਂ ਨਹੀਂ, ਕੋਈ ਹੱਥੋਂ ਪਾਈ ਨਹੀਂ, ਕੋਈ ਧੱਕਾ ਨਹੀਂ ਕੀਤਾ।
ਅੱਛਾ ਜੀ।
ਫਿਰ ਉਹ ਜਿਹੜੀ ਜਨਾਨੀ ਸੀਗੀ ਨਾ ਨਾਲ, ਉਹਨੇ ਦੋ ਵਾਰੀ ਉਹਦੇ ਗੋਡਿਆਂ ਨੂੰ ਹੱਥ ਲਾ ਕੇ ਨਾ ਉਹਨੂੰ ਕਿਹਾ ਵੀ ਬਾਬਾ ਜੀ ਸਾਨੂੰ ਮਾਫੀ ਦੇ ਦਿਓ।
ਅੱਛਾ ਜੀ।
ਉਹਨੇ ਉਹਨਾਂ ਨੂੰ ਗਾਲਾਂ ਕੱਢੀਆਂ ਜੀ।
ਅੱਛਾ ਜੀ।
ਗਾਲਾਂ ਕੱਢਣ ਤੋਂ ਬਾਅਦ ਉਹ ਜਨਾਨੀ ਔਰ ਬੰਦਾ ਮੋਟਰਸਾਈਕਲ ਲੈ ਕੇ ਪਰੇ ਨੂੰ ਤੁਰ ਗਏ।
ਅੱਛਾ ਜੀ।
ਮੁੜ ਕੇ ਉਹ ਫੇਰ ਵਾਪਸ ਆ ਗਏ ਦੁਬਾਰਾ। ਫਿਰ ਉਹਨੇ ਜੀ ਉਹ ਮੈਨੂੰ ਕਹਿੰਦਾ ਤੂੰ ਵੀ ਰੱਖ ਕੁਛ। ਮੈਂ 100 ਰੁਪਇਆ ਰੱਖਿਆ ਜੀ, ਉਹਨਾਂ 100 ਦਾ 200 ਬਣਾਤਾ ਜੀ।
ਜੀ।
ਮੁੜ ਕੇ ਉਹਨੂੰ ਮੈਨੂੰ ਕਿਹਾ ਵੀ ਇਹ ਰੁਮਾਲ ਗੱਠ ਦੇ ਕੇ ਆਪਣੀ ਜੇਬ ਵਿੱਚ ਪਾ ਲੈ।
ਉਹੀ 200 ਵਾਲਾ?
ਉਹੀ 200 ਵਾਲਾ 300 ਰੁਪਇਆ ਉਹਦੇ ਚ ਹੋ ਗਿਆ।
ਅੱਛਾ ਜੀ।
110 ਦੇ 300 ਬਣਾਤੇ।
ਅੱਛਾ ਜੀ।
ਮੈਂ ਉਹ ਰੁਮਾਲ ਨੂੰ ਗੱਠ ਦਿੱਤੀ, ਮੈਂ ਉਹ ਜੇਬ ਚ ਪਾ ਲਿਆ। ਮੈਨੂੰ ਕਹਿੰਦਾ ਇਹ ਰੁਮਾਲ ਮੈਨੂੰ ਬੱਚਾ ਕੱਢ ਕੇ ਦੇ। ਮੈਂ ਰੁਮਾਲ ਕੱਢਿਆ, ਉਹਨੂੰ ਫੜਾਤਾ ਜੀ। ਉਹਨੇ ਛਾਤੀ ਨਾਲ ਲਾਇਆ, ਲਾ ਕੇ ਫੂਕ ਮਾਰੀ, ਮਾਰ ਕੇ ਕਹਿੰਦਾ ਆਹ ਫੜ ਰੁਮਾਲ।
ਹੂੰ। ਉਹੀ ਰੁਪਾ 300 ਵਾਲਾ?
ਉਹੀ ਰੁਮਾਲ 300 ਵਾਲਾ, ਹਾਂ 310 ਵਾਲਾ।
310 ਵਾਲਾ। ਜੀ।
ਮੈਂ ਉਹ ਖੋਲਿਆ ਜੀ, ਖੋਲ ਕੇ ਦੇਖਿਆ ਤਾਂ ਉਹਦੇ ਵਿੱਚ ਉਹੀ ਪੈਸੇ।
ਜੀ।
ਮੇਰੀ ਮਾਤਾ ਨੂੰ ਕਹਿੰਦਾ ਬਾਲੀਆਂ ਖੋਲ ਕੇ ਦਿਓ, ਬਾਲੀਆਂ ਵਿੱਚ ਰੱਖੋ।
ਜੀ।
ਮਾਤਾ ਨੇ ਬਾਲੀਆਂ ਖੋਲੀਆਂ, ਵਿੱਚ ਰੱਖਤੀਆਂ ਜੀ।
ਜਾਣੀ ਉਹਨਾਂ ਨੇ ਆਪ ਨੇ ਆਪੇ ਖੋਲੀਆਂ?
ਨਹੀਂ, ਉਹਨਾਂ ਨੇ ਪਹਿਲੇ ਮਾਤਾ ਦੀਆਂ ਨਹੀਂ ਖੋਲੀਆਂ, ਮਾਤਾ ਦੇ ਉਹਨਾਂ ਨੇ ਆਪ ਕਹਿ ਕੇ ਖੁਲਾਈਆਂ।
ਜੀ ਜੀ।
ਇਹਨਾਂ ਨੇ ਬਾਲੀਆਂ ਖੋਲੀਆਂ, ਖੋਲ ਕੇ ਦੇਤੀਆਂ।
ਜੀ।
ਉਹ ਮੁੜ ਕੇ ਮੇਰੀ ਭਰਜਾਈ ਨੂੰ ਕਹਿੰਦੇ ਹੈਗੇ ਵੀ ਮਾਤਾ ਤੂੰ ਵੀ ਖੋਲ ਕੇ ਦੇ।
ਜੀ।
ਇਹਨੇ ਕਹਿਤਾ ਮੇਰੀਆਂ ਬਾਲੀਆਂ ਖੁੱਲਦੀਆਂ ਨਹੀਂ ਮੈਥੋਂ।
ਜੀ।
ਉਹ ਜਨਾਨੀ ਮੋਟਰਸਾਈਕਲ ਪਰ ਉਤਰੀ ਜੀ, ਉਤਰ ਕੇ ਉਹਨੇ ਜਨਾਨੀ ਨੇ ਬਾਲੀਆਂ ਖੋਲੀਆਂ।
ਜੀ।
ਖੋਲ ਕੇ ਉਹ ਬਾਲੀਆਂ ਵਿੱਚੇ ਰੱਖ ਕੇ ਲਿਫਾਫਾ ਮੇਰੇ ਹੱਥ 'ਚ ਫੜਾਤਾ, ਉਹ ਅਖਬਾਰ ਦਾ ਲਿਫਾਫਾ ਜੀ।
ਅੱਛਾ ਜੀ।
ਕਹਿੰਦੇ ਇਹਨੂੰ ਲਪੇਟ ਲੈ। ਮੈਂ ਉਹ ਲਪੇਟ ਲਿਆ ਜੀ। ਲਪੇਟਣ ਤੋਂ ਬਾਅਦ ਮੈਨੂੰ ਕਹਿੰਦੇ ਜੇਬ 'ਚ ਪਾ ਲੈ।
ਜਦੋਂ ਉਹ ਗੱਠ ਮਾਰੀ ਹੈ, ਤੁਹਾਡੇ ਹੱਥ 'ਚ ਰੜਕੀ ਹੈ, ਮਤਲਬ ਸੋਨੇ ਦੀਆਂ ਵਾਲੀਆਂ?
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਫੀਲ ਹੋਈਆਂ ਤੁਹਾਨੂੰ?
ਹਾਂਜੀ, ਫੀਲ ਵਿੱਚ ਹੋਈਆਂ ਜੀ।
ਅੱਛਾ ਜੀ।
ਵੀ ਬਾਲੀਆਂ ਵਿੱਚ ਮੈਂ ਆਪ ਦੇਖ ਕੇ ਆਪਣੇ ਲੱਤਾਂ ਪਰ ਰੱਖ ਕੇ ਇਕੱਠੀ ਕੀਤੀ ਹੈ।
ਅੱਛਾ ਜੀ।
ਬਾਲੀਆਂ ਵਿੱਚ ਸੀਗੀਆਂ।
ਜੀ।
ਉਹ ਤੋਂ ਬਾਅਦ ਜੀ ਉਹਨੇ ਮੈਨੂੰ ਜਦ ਜੇਬ 'ਚ ਪਾ ਲਿਆ, ਮੈਨੂੰ ਕਹਿੰਦਾ ਭਗਤਾ ਕੱਢ ਲਿਫਾਫਾ।
ਜੀ।
ਮੈਂ ਲਿਫਾਫਾ ਕੱਢਿਆ ਜੀ, ਉਹਨੇ ਐਂ ਕਰਕੇ ਮੱਥੇ ਨੂੰ ਲਾ ਕੇ ਫੂਕ ਮਾਰੀ।
ਅੱਛਾ ਜੀ।
ਕਹਿੰਦਾ ਪਾ ਲੈ ਜੇਬ ਵਿੱਚ।
ਉਹੀ ਲਿਫਾਫਾ, ਉਹੀ ਜੀ।
ਉਹੀ ਉਹੀ ਚਿੱਟਾ ਰੁਮਾਲ, ਉਹੀ ਅਖਬਾਰ, ਉਹੀ ਸਾਰਾ ਕੁਝ ਸੀਗਾ ਜੀ।
ਜੀ।
ਮੈਂ ਜੇਬ ਵਿੱਚ ਪਾ ਲਿਆ ਜੀ। ਉਹਨੇ ਮੈਨੂੰ ਕਹਿੰਦਾ ਵੀ ਹੁਣ ਤੂੰ ਜਾ, ਆਪਣੇ ਘਰ ਜਾ ਕੇ ਖੋਲਣਾ, ਇਹ ਤੁਹਾਡੀਆਂ ਬਾਲੀਆਂ ਵੀ ਡਬਲ ਹੋ ਗਈਆਂ, ਤੁਹਾਡੇ ਪੈਸੇ ਵੀ ਡਬਲ ਹੋ ਗਏ।
ਅੱਛਾ ਜੀ।
ਘਰ ਖੋਲਣਾ, ਰਸਤੇ 'ਚ ਖੋਲਿਓ ਨਾ।
ਜੀ।
ਚਲੋ ਜੀ, ਮੈਂ ਸਕੂਟਰੀ ਸਟਾਰਟ ਕੀਤੀ, ਇਹਨਾਂ ਨੂੰ ਬਿਠਾ ਲਿਆ। ਜਦੋਂ ਅਸੀਂ 10 ਕੁ ਫੁੱਟ ਤੁਰੇ ਨਾ ਜੀ।
ਨਹੀਂ, ਜਿਹੜੀ ਤੁਸੀਂ ਉਹ ਕਹਿੰਦੇ ਉਹਨਾਂ ਦੀਆਂ ਜਿਹੜੀ ਲੇਡੀ ਨੇ ਖਲਵਾਈਆਂ, ਉਹ ਵੀ ਦੱਸੋ ਨਾ ਪੂਰੀ ਗੱਲ।
ਉਹ ਵੀ ਵਿੱਚ
ਜਦੋਂ ਮਾਤਾ ਨੇ ਆਪ ਖੋਲ ਕੇ ਦੇਤੀ, ਸਾਰੀ ਗੱਲਬਾਤ ਸੁਣਨ ਤੋਂ ਬਾਅਦ?
ਆਪ ਖੋਲ ਕੇ ਦੇ ਹਾਂਜੀ ਹਾਂਜੀ।
ਫਿਰ ਉਹ ਲੇਡੀ ਨੇ ਆ ਕੇ ਖੋਲੀਆਂ ਵਾਲੀਆਂ?
ਹਾਂ, ਲੇਡੀ ਨੇ ਆਪ ਖੋਲੀਆਂ ਜੀ ਬਾਲੀਆਂ।
ਹਾਂਜੀ।
ਉਹ ਕਹਿੰਦੇ ਕਿ ਕੋਈ ਗੱਲ ਨਹੀਂ ਮਾਤਾ, ਨਹੀਂ ਤੇ ਖੋਲਦੀਆਂ, ਮੈਂ ਖੋਲ ਦਿੰਦੀ ਆ।
ਹਾਂਜੀ।
ਉਹ ਖੋਲ ਕੇ ਨਾ ਬਾਲੀਆਂ ਉਹ ਮੇਰੇ ਰੁਮਾਲ ਵਾਲੇ ਲਿਫਾਫੇ ਉਹ ਅਖਬਾਰ ਦੇ ਵਿੱਚ ਰੱਖ ਦਿੱਤੀਆਂ।
ਹਾਂਜੀ। ਜੀ ਜੀ।
ਤੇ
ਪਰ ਪਤਾ ਲੱਗਿਆ ਉਹਨਾਂ ਨੇ ਕਿਹਾ ਕਿ ਮੈਂ ਬਾਲੀਆਂ ਨਹੀਂ ਖੋਲਣੀਆਂ, ਉਹਨਾਂ ਨੇ ਚੁੰਨੀ ਵੀ ਡਬਲ ਕਰ ਲਈ।
ਹਾਂਜੀ ਹਾਂਜੀ ਹਾਂਜੀ।
ਪਰ ਫਿਰ ਵੀ ਉਹਨਾਂ ਨੇ ਹੌਸਲਾ ਕੀਤਾ, ਦੇਖੋ ਆਪ ਆ ਕੇ ਲੇਡੀ ਨੇ ਖੋਲੀ।
ਆਪ ਆ ਕੇ ਉਹਨੇ ਕਹਿੰਦਾ ਵੀ ਮੈਂ ਖੋਲ ਕੇ ਦਿੰਦੀ ਆ ਮਾਤਾ, ਕੋਈ ਗੱਲ ਨਹੀਂ ਹੈ। ਇਹ ਫੱਕਰ ਹੈਗੇ ਬਾਬੇ, ਮੂਡ ਚ ਹੈਗੇ।
ਅੱਛਾ ਜੀ। ਜੀ।
ਤੁਹਾਡਾ ਖਬਰੇ ਕਿੱਥੇ ਕਿਆ ਭਲਾ ਹੋ ਜਾਵੇ।
ਜੀ।
ਤੁਹਾਨੂੰ ਕਿਆ ਮਿਲ ਜਾਵੇ। ਉਹ ਬਾਲੀਆਂ ਖੋਲੀਆਂ ਜੀ, ਵਿੱਚ ਰੱਖ ਦਿੱਤੀਆਂ।
ਜੀ।
ਰੱਖਣ ਤੋਂ ਬਾਅਦ ਜੀ ਉਹਨੇ ਫੂਕ ਮਾਰ ਕੇ ਉਹ ਮੈਨੂੰ ਫੜਾਤਾ। ਜਦੋਂ ਅਸੀਂ ਤੁਰ ਪਏ, ਮਾਤਾ ਮੇਰੀ ਨੇ ਕਿਹਾ, ਕਹਿੰਦੇ ਵੀ ਪੁੱਤ ਦੇਖ ਲੈ, ਕਿਆ ਪਤਾ ਹੁੰਦਾ ਇਹ ਕਿੱਦਾਂ ਦਾ ਬੰਦਾ ਹੋਵੇ।
ਜੀ।
ਕਿਤੇ ਸਾਨੂੰ ਲੁੱਟੇ ਤਾਂ ਨਹੀਂ ਗਿਆ। ਮੈਂ 15-20 ਫੁੱਟ ਤੁਰ ਕੇ ਅੱਗੇ ਸਕੂਟਰੀ ਰੋਕ ਲਈ। ਮੁੜ ਕੇ ਜਦ ਮੈਂ ਖੋਲ ਕੇ ਦੇਖਿਆ, ਉਹਦੇ ਵਿੱਚ ਪੱਥਰ ਸੀਗੇ ਜੀ।
ਜੀ।
ਕਿੱਦਾਂ ਉਹ ਪੱਥਰ ਵਿੱਚ ਆਏ, ਕਿੱਦਾਂ ਉਹਨੇ ਕਿਆ ਕੀਤਾ, ਕਿਆ ਨਹੀਂ ਕੀਤਾ।
ਮਤਲਬ ਗੀਟੀਆਂ ਮੰਨ ਲਈਏ ਆਪਾਂ ਪੱਥਰ।
ਗੀਟੀਆਂ, ਹਾਂਜੀ, ਬਜਰੀ ਦੇ ਲੋਕਾਂ ਵਾਲੇ ਦਾਣੇ, ਲੋਕਾਂ ਵਾਲੇ ਦਾਣੇ, ਲੋਕਾਂ ਵਾਲੀ ਬਜਰੀ ਦੇ ਦਾਣੇ।
ਬਜਰੀ ਵਾਲਾ ਸਾਈਜ਼। ਜੀ।
ਉਹ 5-6 ਵਿੱਚ ਸੀਗੇ ਜੀ।
ਉਹ ਜਾਣੀ ਉਨੇ ਕੁ ਵੇਟ ਦੇ ਬਣਾਤੇ ਲਗਭਗ ਉਹਨਾਂ ਨੇ ਵੀ ਇਹਨਾਂ ਨੂੰ ਪਤਾ ਨਾ ਲੱਗੇ।
ਹਾਂ, ਇਹਨਾਂ ਨੂੰ ਪਤਾ ਨਾ ਲੱਗੇ।
ਜੀ।
ਉਹੀ ਅਖਬਾਰ ਜਿੱਦਾਂ ਮੈਂ ਤੋਂ ਲਈ ਸੀਗੀ, ਉਹੀ ਅਖਬਾਰ ਏਦਾਂ ਲਪੇਟੀ ਵਿੱਚ।
ਜੀ।
ਜਦੋਂ ਮੈਂ ਪਿੱਛੇ ਘੁੰਮ ਕੇ ਦੇਖਿਆ ਜੀ, ਉਹ ਬੰਦੇ ਮੋਟਰਸਾਈਕਲ ਪਰ ਲੈ ਕੇ ਤੁਰ ਪਏ ਸੀਗੇ।
ਜੀ।
ਮੈਂ ਇਹਨਾਂ ਨੂੰ ਲਾਹਿਆ ਉੱਥੇ, ਲਾਹ ਕੇ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਇਹਨਾਂ ਦੇ ਮਗਰ ਚੱਲਿਆ, ਤੁਸੀਂ ਘਰ ਨੂੰ ਚਲੇ ਜਾਇਓ।
ਜੀ।
ਉਸ ਤੋਂ ਬਾਅਦ ਜੀ ਮੈਂ ਸਕੂਟੀ ਉਹਨਾਂ ਦੇ ਮਗਰ ਭਜਾਈ। ਮੈਨੂੰ ਉਹ ਜੋਗਿਆਲ ਜਿੱਥੇ ਪੰਪ ਹੈਗਾ, ਪੰਪ ਤੱਕ ਮੈਨੂੰ ਨਜ਼ਰ ਆਏ, ਪੰਪ ਤੋਂ ਬਾਅਦ ਉਹ ਮੈਨੂੰ ਮੁੜ ਕੇ ਨਜ਼ਰ ਨਹੀਂ ਜੀ ਆਏ।
ਜਾਣੀ ਉਹ ਮਗਰ ਦੇਖਦੇ ਰਹੇ ਹੋਣੇ ਵੀ ਮਗਰ ਆ ਰਿਹਾ ਕੋਈ।
ਉਹਨਾਂ ਨੇ ਦੇਖ ਲਿਆ ਵੀ ਮਗਰ ਆ ਰਿਹਾ ਹੈ।
ਜੀ।
ਪੰਪ ਤੋਂ ਬਾਅਦ ਉਹ ਮੈਨੂੰ ਮੁੜ ਕੇ ਨਜ਼ਰ ਨਹੀਂ ਆਏ।
ਜੀ।
ਵੀ ਉਹ ਕਿੱਧਰ ਚਲੇ ਗਏ, ਕਿੱਧਰ ਨਹੀਂ। ਤੇ ਅਸੀਂ ਬਲਾਚੌਰ ਵੀ ਸਾਰੇ ਘੁੰਮ ਫਿਰ ਕੇ ਦੇਖ ਕੇ ਆਏ ਹਾਂ।
ਜੀ।
ਫਿਰ ਅਸੀਂ ਥਾਣੇ ਗਏ, ਥਾਣੇ ਜਾ ਕੇ ਦੱਸਿਆ SHO ਸਾਹਿਬ ਨੂੰ।
ਜੀ।
ਉਹਨਾਂ ਨੇ ਕਹਿ ਦਿੱਤਾ ਵੀ ਭਾਈ ਕੋਈ ਗੱਲ ਨਹੀਂ, ਅਸੀਂ ਕਾਰਵਾਈ ਕਰਾਂਗੇ।
ਜੀ।
ਤੇ ਤੁਸੀਂ ਚਲੋ, ਅਸੀਂ ਆ ਗਏ।
ਜੀ।
ਫਿਰ SHO ਸਾਹਿਬ ਆਪ ਉੱਥੇ ਆਏ ਜੀ, ਆ ਕੇ ਉਹਨਾਂ ਨੇ ਪੁੱਛਿਆ ਗਿਣਿਆ, ਸਾਰਾ ਕੁਝ ਦੇਖਿਆ, ਮਾਤਾ ਦੇ ਵੀ ਬਿਆਨ ਲਏ।
ਇੱਕ ਵਾਰ ਮਾਤਾ ਨੂੰ ਬੁਲਾ ਲਈਏ ਕੋਲ, ਉਹਨਾਂ ਤੋਂ ਵੀ ਮਤਲਬ ਆਪਾਂ ਦੇਖ ਲੈਂਦੇ ਪਏ ਜਿਹੜੀ ਇੱਕ ਹੋਰ ਬੀਬੀਆਂ ਆ, ਉਹ ਵੀ, ਉਹਨਾਂ ਦਾ ਵੀ ਬਚਾਅ ਹੋ ਜਾਵੇ।
ਬੁਲਾ ਲਓ। ਉਹ ਵੀ ਆਏ ਵੇ।
ਇੱਕ ਵਾਰ ਉਹਨਾਂ ਨੂੰ, ਆਂਟੀ ਉਹਨਾਂ ਨੂੰ ਵੀ ਬੁਲਾ ਲਿਓ ਨੇੜੇ, ਜੇ ਉਹ ਬੋਲ ਦੇਣ।
ਹਾਂਜੀ।
ਤੇ ਅੱਛਾ, ਫਿਰ ਉਸ ਤੋਂ ਬਾਅਦ ਦੁਬਾਰਾ ਕੀ ਹੋਇਆ ਜਦੋਂ ਤੁਸੀਂ ਸਾਰੇ ਘੁੰਮ ਲਿਆ, ਤੁਹਾਨੂੰ ਮਿਲੇ ਨਹੀਂ, ਉਹ ਲੰਘ ਗਏ ਓਨੇ ਟਾਈਮ ਨੂੰ?
ਸਾਨੂੰ ਨਹੀਂ ਜੀ ਉਹ ਕਿਤੇ ਵੀ ਮਿਲੇ। ਅਸੀਂ ਨਵਾਂ ਸ਼ਹਿਰ ਅੱਡਾ ਵੀ ਦੇਖਿਆ ਤੇ ਨਹਿਰ ਵੱਲ ਵੀ ਜਾ ਕੇ ਦੇਖ ਕੇ ਆਏ।
ਜੀ।
ਸਾਨੂੰ ਨਹੀਂ ਉਹ ਤਿੰਨੇ ਮੈਂਬਰ ਨਹੀਂ ਕਿਤੇ ਨਜ਼ਰ ਆਏ।
ਅੱਛਾ ਜੀ।
ਤੇ ਉਹ ਕਿੱਥੇ ਚਲੇ ਗਏ, ਕਿੱਥੇ ਨਹੀਂ ਜੀ।
ਅੱਛਾ ਜੀ।
ਸਾਨੂੰ ਨਹੀਂ ਉਹ ਮੁੜ ਕੇ ਮਿਲੇ।
ਸੋ ਕਹਿਣ ਤੋਂ ਭਾਵ ਤੁਹਾਡੇ ਜਿਹੜੀ ਇਹ ਲੁੱਟ ਹੋ ਗਈ ਹੈ ਨਾ ਇਸ ਚੀਜ਼ ਦੀ।
ਲੁੱਟ ਹੋ ਗਈ ਜੀ।
ਤੇ ਕੁਛ ਮਾੜਾ ਟਾਈਮ ਮੰਨ ਲਈਏ।
ਮਾੜਾ ਟਾਈਮ ਸਮਝ ਲਓ, ਕੁਛ ਸਮਝ ਲਓ ਜੀ।
ਮੈਂ ਤੁਹਾਡੀ ਭਾਵਨਾ ਨੂੰ ਸਮਝਦਾ, ਥੋੜਾ ਭਰਾ ਵੀ ਥੋੜਾ ਅੰਦਰੋਂ ਦੁਖੀ ਹੈ, ਕਿਉਂਕਿ ਮੈਂ ਪਹਿਲਾਂ ਹੀ ਗੱਲ ਕੀਤੀ ਕਿ ਬੜੀ ਮਿਹਨਤ ਨਾਲ ਇਹ ਸਾਰੀਆਂ ਚੀਜ਼ਾਂ ਬਣਦੀਆਂ, ਬਜ਼ੁਰਗਾਂ ਨੇ ਬਣਾਈਆਂ ਹੋਈਆਂ, ਉਹ ਐਦਾਂ ਨੌਸਰਬਾਜ਼ਾਂ ਵੱਲੋਂ ਚਲੇ ਜਾਣਾ ਮਾੜੀ ਗੱਲ। ਇੱਥੇ ਆ ਜਾਓ, ਬਹਿ ਜਾਓ।
ਤੂੰ ਇੱਧਰ ਬੈਠਣਾ ਗੀਤਾ ਨੂੰ, ਗੀਤਾ ਇੱਧਰ ਆ ਜਾ।
ਇੱਥੇ ਆ ਜਾਓ, ਸਾਹਮਣੇ ਆ ਜਾਓ। ਆ ਮਾਈਕ ਕਰਿਓ ਨੇੜੇ ਭਾਜੀ। ਇੱਥੇ ਫੜੀ ਰੱਖੋ ਤੁਸੀਂ ਬਸ। ਫੜ ਲਿਆ ਕੋਈ। ਮਾਤਾ ਜੀ, ਇੱਕ ਸਾਰਾ ਜਦੋਂ ਇਹ ਸਾਰਾ ਸਿਸਟਮ ਹੋਇਆ, ਤੁਹਾਨੂੰ ਸਮਝ ਹੀ ਨਹੀਂ ਆਉਣ ਦਿੱਤੀ ਉਹਨਾਂ ਨੇ, ਮਤਲਬ ਕਿ?
ਨਹੀਂ ਪੁੱਤ, ਸਾਨੂੰ ਨਹੀਂ ਪਤਾ ਲੱਗਿਆ।
ਅੱਛਾ ਜੀ।
ਮੈਂ ਜਦ ਤੌਲੀਆ ਸਿੱਟਿਆ ਇਹਦੇ ਮੂਹਰੇ ਨੂੰ।
ਹਾਂਜੀ।
ਏਦਾਂ ਡੱਬੀ ਵਾਲਾ ਤੌਲੀਆ ਤੇ ਨੀਲਾ।
ਅੱਛਾ ਜੀ।
ਉਹ ਏਦਾਂ ਝਾੜਿਆ। ਸਾਨੂੰ ਨਹੀਂ ਕੁਛ ਵੀ ਪਤਾ ਲੱਗਾ, ਜਿੱਦਾਂ ਨਾ ਸਾਡਾ ਗਲਾ ਹੀ ਬੰਦ ਹੋ ਗਿਆ ਹੁੰਦਾ।
ਜਾਣੀ ਬੋਲ ਹੀ ਨਹੀਂ ਹੋਇਆ ਕਹਿਣ ਤੋਂ ਜੀ, ਜੀ, ਜੀ।
ਬੋਲ ਨਹੀਂ ਹੋਇਆ। ਹਾਂ, ਸਾਡੇ ਕੋਲ ਤੇ ਦੁਨੀਆ ਲੰਘਦੀ ਤੀ, ਸਾਤੇ ਨਹੀਂ ਕੁਛ ਵੀ ਬੋਲ ਹੋਇਆ।
ਜੀ।
ਸਾਤੇ ਨਹੀਂ ਕਿਹਾ ਹੋਇਆ ਕੁਛ ਵੀ।
ਤੇ ਸੋ ਇੱਧਰ ਇਹਨਾਂ ਵੱਲ ਵੀ ਕਰਿਓ ਮਾਈਕ। ਆਂਟੀ ਜੀ, ਜਦੋਂ ਇਹ ਸਾਰਾ ਕੁਝ ਹੋਇਆ, ਜਦੋਂ ਭਾਜੀ ਨੇ ਕਿਹਾ ਕਿ ਸਾਨੂੰ ਬੰਦੇ ਜਾਣਦੇ ਨਹੀਂ ਹੈਗੇ, ਉਹ ਫਿਰ ਵੀ ਧੱਕੇ ਨਾਲ ਰੁਕ ਗਏ ਆ ਕੇ।
ਹਾਂ ਬੇਟੇ।
ਤੁਹਾਡੇ ਮਨ ਦੇ ਵਿੱਚ
ਉਹਨਾਂ ਨੇ ਮੋਹਰੇ ਖੜਾ ਲਿਆ ਮੋਟਰਸਾਈਕਲ ਆ ਕੇ ਸਾਡੇ।
ਅੱਛਾ ਜੀ।
ਫੇਰ ਕਹਿੰਦੇ ਬਈ ਤੁਸੀਂ ਉਹ ਬਾਬਾ ਆਂਦਾ ਹੈ, ਉਹ ਬਹੁਤ ਲਖੀ ਵੀ ਸਾਮੀ ਹੈ, ਤੁਸੀਂ ਖੜੇ ਕਾਹਤੇ ਨਹੀਂ ਹੈ?
ਹਾਂਜੀ।
ਕੁਛ ਕਹਿੰਦਾ ਅਸੀਂ ਕਿਹੜੇ ਜਾਣਦੇ ਉਹਨੂੰ।
ਹਾਂਜੀ।
ਮੁੜ ਕੇ ਉਹਨਾਂ ਨੇ ਸਾਨੂੰ ਬਸ ਪਤਾ ਹੀ ਨਹੀਂ ਲੱਗਿਆ, ਸਾਨੂੰ ਬਸ ਰੌ ਹੀ ਲਿਆ ਉਹਨਾਂ ਨੇ।
ਨਹੀਂ, ਤੁਸੀਂ ਪਤਾ ਲੱਗਿਆ ਕਿ ਜਦੋਂ ਉਹ ਕਿਹਾ ਵੀ ਵਾਲੀਆਂ ਖੋਲੋ, ਤੁਸੀਂ ਡਬਲ ਚੁੰਨੀ ਕਰ ਲਈ ਵੀ ਮੈਂ ਨਹੀਂ ਖੋਲਣੀ।
ਹਾਂ ਬੇਟਾ, ਮੈਂ ਤਾਂ ਚੁੰਨੀ ਡਬਲ ਕਰਕੇ ਇਹਦੀ ਸਕੂਟਰੀ ਪਰ ਮੁੜ ਕੇ ਬਹਿ ਗਈ।
ਅੱਛਾ।
ਮੈਂ ਕਿਹਾ ਨਾ ਇਹ ਖੋਲ੍ਹਦੀਆਂ, ਨਾ ਮੈਂ ਖੋਲ੍ਹਣੀ ਆ।
ਹਾਂਜੀ।
ਉਹ ਜਨਾਨੀ ਨੇ ਮੈਨੂੰ ਮੁੜ ਕੇ ਬਾਂਹ ਤੇ ਫੜ ਕੇ ਲਾ ਲਿਆ ਸਕੂਟਰੀ ਪਰ ਤੇ।
ਅੱਛਾ ਜੀ।
ਫੇਰ ਉਸ ਜਨਾਨੀ ਨੇ ਮੇਰੀਆਂ ਵਾਲੀਆਂ ਖੋਲ੍ਹੀਆਂ।
ਜਾਣੀ ਤੁਹਾਡੇ ਮਨ ਦੇ ਵਿੱਚ ਆ ਗਿਆ ਸੀਗਾ ਵੀ ਇਸ ਤਰ੍ਹਾਂ ਹੋ ਸਕਦਾ।
ਹਾਂ, ਸਾਡੇ ਮਨ ਵਿੱਚ ਆ ਗਿਆ ਤਾਂ ਵੀ ਇਹ ਤਾਂ ਹੀ ਖੋਲ੍ਹਦੇ ਆ।
ਹਾਂਜੀ।
ਪਰ ਸਾਨੂੰ ਕੁਛ ਸੁੱਝਿਆ ਨਹੀਂ ਉਸ ਵਕਤ।
ਹਾਂਜੀ, ਹਾਂਜੀ।
ਹਾਂ, ਸਾਨੂੰ ਨਹੀਂ ਪਤਾ ਲੱਗਿਆ ਬਈ ਕਿਆ, ਜੇ ਅਸੀਂ ਪੱਕੀ ਸੜਕ ਦੇ ਉੱਪਰ ਤੇ ਰੌਲੀ ਪਾ ਰੌਲੀ ਪਾ ਲਿਆ, ਉਹਨਾਂ ਦੇ ਮਾਰਦੀਆਂ ਕੁਛ।
ਹਾਂਜੀ। ਰੌਲੀ ਪਾ ਦਿੰਦੇ, ਕੋਈ ਰੁਕ ਜਾਂਦਾ। ਹਾਂਜੀ।
ਨਾ ਸਾਡੇ ਹੱਥ ਚੱਕ ਹੋਏ, ਨਾ ਸਾਤੋਂ ਮੂੰਹ ਤੇ ਬੋਲ ਹੋਇਆ।
ਇਹ ਕੁਦਰਤੀ ਪਰਮਾਤਮਾ ਵੱਲੋਂ ਜਿਹੜਾ ਕੰਮ ਹੋਣਾ। ਸੋ ਉਸ ਤੋਂ ਬਾਅਦ ਜੇ ਹੁਣ ਤੁਸੀਂ ਅੰਕਲ ਦੱਸਿਓ ਜਾਣਕਾਰੀ ਜਿਹੜੀ ਬਾਕੀ ਕਿਵੇਂ ਕਿਵੇਂ ਹੋਇਆ ਤੁਸੀਂ ਜਿਹੜੀ।
ਤੇ ਅੰਕਲ ਜੀ, ਉਸ ਤੋਂ ਬਾਅਦ ਤੁਹਾਨੂੰ ਕਦੋਂ ਕੁ ਪਤਾ ਲੱਗਦਾ ਇਹ ਸਾਰੇ ਮਸਲੇ ਦਾ?
ਸਾਨੂੰ ਲੱਗਿਆ ਪਤਾ ਜੀ, ਅਮਨ ਨੇ ਫੋਨ ਕੀਤਾ ਮੈਨੂੰ।
ਥੋੜਾ ਮਾਈਕ ਨੇੜੇ ਕਰ ਲਿਓ।
ਅਮਨ ਨੇ ਫੋਨ ਕੀਤਾ ਮੈਨੂੰ।
ਅੱਛਾ ਜੀ।
ਵੀ ਇੱਦਾਂ ਕਰਕੇ ਆਂਟੀ ਨੇ ਬੜੀ ਚੋਰੀ ਹੋ ਗਈ ਹੈ।
ਹਾਂਜੀ।
ਮੈਂ ਕਿਹਾ ਮੈਂ ਆ ਗਿਆ।
ਜੀ।
ਮੈਂ ਪੁੱਛੀ ਕਿੱਥੇ ਹੈ? ਕਹਿੰਦਾ ਉਹ ਸੂਟ ਲੈ ਕੇ ਆਇਆ। ਮੈਂ ਕਿਹਾ
ਇੱਕ ਭਾਜੀ ਦਾ ਕਮੈਂਟ ਆਇਆ, ਕਹਿੰਦੇ ਜੋਗੇ ਵਾਲੇ ਪੰਪ ਤੇ ਕੈਮਰੇ ਚੈੱਕ ਕਰਵਾਏ ਤੁਸੀਂ?
ਉਹਨਾਂ ਨੇ ਕਹਿਤਾ ਜੀ ਲਾਈਟ ਹੈ ਨਹੀਂ।
ਜੀ।
ਹਾਂ।
ਲਾਈਟ ਹੈ ਨਹੀਂ ਸੀਗੀ ਜੀ ਉਹ।
ਪਰ ਇਹ ਵੀ ਪੰਪ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਜਿਹੜੇ ਕੈਮਰੇ ਹੈ, ਲਾਈਟ ਬਹੁਤ, ਜਿਹੜੇ ਕੈਮਰੇ ਬੜੇ ਜ਼ਰੂਰੀ ਹੈ ਕਿਉਂਕਿ ਵਾਰਦਾਤਾਂ ਦਿਨ ਪਰ ਦਿਨ ਵੱਧਦੀਆਂ ਜਾ ਰਹੀਆਂ।
ਨਹੀਂ, ਉਹਨਾਂ ਕੋਲ ਲਾਈਟ ਹੈਗੀ।
ਅੱਛਾ ਜੀ।
ਜੋਗਿਆਂ ਕੋਲ ਲਾਈਟ ਹੈਗੀ।
ਅੱਛਾ ਜੀ।
ਉਹਨਾਂ ਕੈਮਰੇ ਟੇਢੇ ਨੈਟ ਨਹੀਂ ਹੈ ਉਹਨਾਂ ਦਾ, ਉਹ ਲੋਹਾ ਲਾਇਆ ਪਿਆ।
ਜਨਰੇਟਰ ਚੱਲਦੇ ਪਏ ਉਹਨਾਂ ਦੇ।
ਸੋਲਰ ਵਾਲਾ ਚੱਲਦਾ, ਸੋਲਰ ਵਾਲਾ।
ਆ ਦੂਜਾ, ਹਾਂ, ਸੋਲਰ ਵਾਲਾ ਸਿਸਟਮ।
ਅੱਛਾ ਜੀ, ਤੁਸੀਂ ਫਿਰ ਜਾਂਦੇ ਹੋ ਉੱਥੋਂ, ਕਿਵੇਂ ਹੁੰਦਾ ਜੀ ਅੱਗੇ ਫਿਰ ਸਾਰਾ?
ਫਿਰ ਉਹ ਕਹਿੰਦੇ ਜੀ ਸਾਡੇ ਦੁਆ ਨਹੀਂ ਹੈਗਾ। ਮੈਂ ਕਿਹਾ ਰੋਡ ਚਲਾਏ ਵੇ ਇੱਧਰੋਂ।
ਅੱਛਾ ਜੀ।
ਉੱਥੇ ਕਿਆ ਉਹਨਾਂ ਦਾ।
ਹਾਂਜੀ।
ਫਿਰ ਗਏ MST।
ਜੀ।
ਸਾਨੂੰ ਭੇਜਿਆ ਰੋਡੀ ਸਾਹਿਬ ਨੇ।
ਜੀ।
ਉੱਥੇ ਉਹ ਕਢਵਾਏ, ਆਪ ਖੜੇ ਗਏ,
ਉਹਨਾਂ ਨੇ ਮਤਲਬ ਕੱਢ ਕੇ ਬਹੁਤ ਹੈਲਪ ਕਰੀ ਆ, ਦਿਖਾਇਆ ਵੀ ਹੈ।
ਰਿਕਵੈਸਟ ਕਰਕੇ ਬਹੁਤ ਹੈਲਪ ਕੀਤੀ, ਬਹੁਤ ਜ਼ਿਆਦਾ,
ਅੱਛਾ ਜੀ।
ਤੇ ਹੁਣ ਇੱਕ ਕੈਮਰਾ ਸਵੇਰੇ ਖੁੱਲੂਗਾ।
ਹੱਦ ਤੋਂ ਜ਼ਿਆਦਾ। ਉਹ ਸਵੇਰੇ ਖੁੱਲੂਗਾ।
ਅੱਛਾ, ਕੋਈ ਮੇਨ ਕੈਮਰਾ ਉਹ ਸਵੇਰੇ ਉਹਦੇ ਤੇ ਪਤਾ ਲੱਗੂਗਾ।
ਹਾਂਜੀ।
ਉਹ ਕਹਿੰਦੇ ਵੀ ਖੋਲ ਕੇ ਦੇਖ।
ਜਿਹੜਾ ਉੱਪਰ ਕੈਮਰਾ ਨਾ, ਉਹ ਸਾਰਾ ਮੰਡੀ ਐ ਘੁੰਮਦਾ, ਸਭ ਨੰਬਰ ਘੁੰਮ ਘੁੰਮ ਕੇ ਆਉਂਦੇ।
ਜੀ। ਜੀ। ਸਾਰੇ ਪਾਸੇ ਘੁੰਮਦਾ ਕੈਮਰਾ।
ਹਾਂਜੀ ਹਾਂਜੀ।
ਤੇ ਅਮਰ ਚ ਸਾਇਲੈਂਟ ਕਰ ਲਿਓ ਫੋਨ।
ਹਾਂ।
ਸੋ ਹੋਰ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ, ਕੀ ਸੰਦੇਸ਼ ਦੇਣਾ ਚਾਹੁੰਦੇ ਵੀ ਐਦਾਂ ਦੇ ਨੌਸਰਬਾਜ਼ਾਂ ਤੇ ਬਚਣ?
ਬਚਣ।
ਜੀ ਜੀ ਜੀ।
ਕਿਸੇ ਮੋਰ ਖੜਨ ਨਾ, ਨਾ ਕਿਸੇ ਨੂੰ ਬਿਠਾਓ, ਨਾ ਕਿਸੇ ਨੂੰ ਲਾਓ।
ਜੀ। ਕੋਈ ਅਣਜਾਣ ਬੰਦਾ ਰੋਕਦਾ ਤੇ ਨਾ ਰੋਕਿਆ ਜਾਵੇ।
ਮਤਲਬ ਹੀ ਨਹੀਂ ਬਣਦਾ ਜੀ।
ਜੀ ਜੀ। ਜੇ ਕੋਈ ਧੱਕੇ ਨਾਲ ਰੋਕਦਾ ਤਾਂ ਰੌਲਾ ਪਾ ਦਿਓ, ਰੋਡ ਰੋਡ ਚੱਲਦਾ ਹੈ।
ਬਿਲਕੁਲ। ਰੌਲਾ ਪਾਓ। ਇਹ ਰੌਲਾ ਤਾਂ ਬੰਦੇ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ।
ਰੌਲਾ ਤਾਂ ਉਹਨਾਂ ਨੇ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ, ਪਤਾ ਨਹੀਂ ਕਿਆ ਹੋ ਗਿਆ, ਸਾਤੇ ਮੂੰਹ ਤੇ ਜ਼ਬਾਨ ਨਿਕਲੀ ਨਹੀਂ।
ਅਸੀਂ ਤਾਂ ਨਹੀਂ ਤਾਂ ਬੋਲੋ, ਮੈਂ ਪੁੱਛਦੇ ਵੀ ਨਹੀਂ ਬੋਲ ਭਾਈ ਤਾਂ।
ਇਹ ਰੌਲਾ ਬੰਦੇ ਕਰਦਾ।
ਅੱਛਾ ਜੀ।
ਦਵਾਈ ਕੋਈ ਕੋਈ ਪਤਾ ਨਹੀਂ ਉਹਨਾਂ ਨੇ ਕਿਆ ਸੰਘਾਇਆ ਕਿਆ ਨਹੀਂ, ਕਿਆ ਚੀਜ਼ ਸੀਗੀ ਉਸ ਰੁਮਾਲ ਦੇ ਵਿੱਚ ਜਾਂ ਤੌਲੀਏ ਵਿੱਚ ਸੀਗੀ।
ਹਾਂ। ਉਹ ਲੱਗੇ ਆ ਬੂਲੇ ਵਾਲੇ ਮੋੜ ਤੋਂ, ਬੂਲਿਆ ਮੋੜ ਤੋਂ ਲੱਗੇ ਮਗਰ।
ਪਹਿਲੀ ਮਗਰ ਲੱਗ ਗਏ ਉਹ।
ਹਾਂ।
ਬੂਲੇ ਵਾਲੇ ਮੋੜ ਤੋਂ ਮਗਰ ਆਈ।
ਹਾਂਜੀ ਹਾਂਜੀ ਹਾਂਜੀ।
ਅਸੀਂ ਤਾਂ ਇਹ ਸੋਚਿਆ ਕਿ ਉਹ ਆਂਢੀ ਗੁਆਂਢੀ ਪਿੰਡ ਦੇ ਹੋਣਗੇ, ਹੌਲੀ ਹੌਲੀ ਮਗਰ ਚੱਲੇ ਹੈਗੇ।
ਜੀ।
ਪਹਿਲੇ ਇੱਕ ਬੰਦੇ ਲਾ ਗਏ ਉਹ,
ਜੀ ਜੀ।
ਦੋ ਫਿਰ ਬਾਅਦ ਚ ਆਏ ਉਹ।
ਅੱਛਾ ਜੀ।
ਜਦ ਮੁੜ ਕੇ ਆਉਂਦਾ ਨਾ ਕੁਲਭੂਸ਼ਣ ਐਮਆਰਸੀਟੀ ਮੂਹਰੇ, ਤੇ ਮੂਹਰੇ ਇਹ ਨਿਕਲਿਆ, ਮਗਰ ਉਹ ਆ ਗਏ।
ਜੀ। ਹਾਂਜੀ।
ਮੂਹਰੇ ਟਰੈਕਟਰ ਆ ਗਿਆ 855।
ਜੀ।
ਉੱਥੇ ਆ ਕੇ ਉਹਨਾਂ ਤਾਲਮੇਲ ਨਹੀਂ ਹੋ ਰਿਹਾ ਹੈ।
ਹਾਂਜੀ।
ਉਹ ਸਵੇਰੇ ਪਤਾ ਲੱਗੂਗਾ।
ਜੀ ਜੀ ਜੀ।
ਰੌਲੀ ਸਾਹਿਬ ਪੂਰੀ ਪੂਰੀ ਕੋਸ਼ਿਸ਼ ਕਰ ਰਹੇ।
ਸੋ ਤੁਸੀਂ ਵੀ ਇਸ ਗੱਲ ਨੂੰ ਮੰਨਦੇ ਹੋ, ਜਦੋਂ ਰੁਪਈਆ ਰੁਪਈਆ ਜੋੜ ਕੇ ਚੀਜ਼ ਬਣਾਈ ਹੋਵੇ ਦੁੱਖ ਲੱਗਦਾ। ਚਲੋ ਮਾਤਾਵਾਂ ਨੂੰ
ਦੁੱਖ ਥੋੜਾ ਹੈ ਜੀ, ਬਹੁਤ ਜ਼ਿਆਦਾ
ਲੱਗਦਾ ਹੀ ਹੈ।
ਇੱਕ 10 ਰੁਪਏ ਡਿੱਗ ਜਾਣ ਨਾ, 2-2.5 ਲੱਖ ਦਾ ਨੁਕਸਾਨ ਹੋਇਆ।
ਹੈਗਾ, ਬਿਨਾਂ ਵਜ੍ਹਾ ਹੋਇਆ।
ਜੀ ਜੀ ਜੀ। ਸੋ ਹੁਸ਼ਿਆਰੀ ਵੀ ਕੁਝ ਨਹੀਂ ਕਰ ਸਕਦੀ ਜੇ ਇੱਕ ਪਾਸੇ ਗੱਲ ਕਰੀਏ, ਕਿ ਬੰਦਾ ਬਹੁਤ ਤੇਜ਼ ਹੈ ਜੀ।
ਮੈਂ ਜੀ ਮੁਕੱਦਰ ਮੁਕੱਦਰ ਹਾਰ ਗਿਆ। ਆ ਗਏ ਥੱਪੜ ਦੋ ਮਾਰ ਦੋ ਤੇ ਪਾਸਾ ਕਰ, ਤੂੰ ਕੌਣ ਹੁੰਦਾ।
ਹਾਂਜੀ ਹਾਂਜੀ। ਜਾਂ ਰੌਲਾ ਪਾ ਦੋ ਰੋਡ ਤੇ, ਇੰਨੀ ਲੋਕ ਜਾਂਦੇ ਆ ਲੰਘ ਕੇ।
ਹਾਂ,
ਸੋ ਜੀ ਜੀ।
ਬੁੱਧੀ ਪਰਦਾ ਪੈ ਗਿਆ।
ਸਾਨੂੰ ਇਹੋ ਨਹੀਂ ਪਤਾ ਲੱਗਦਾ ਕਿ ਵੀ ਉੱਥੇ ਟਿਊਬਵੈੱਲ ਲੱਗਦਾ, ਉੱਥੇ 10 ਬੰਦੇ ਆ ਨਾ।
ਉੱਥੇ ਬੰਦੇ ਖੜੇ ਦੇਖੋ, ਬੰਦੇ ਖੜੇ ਸੀਗੇ ਉੱਥੇ,
10-15 ਬੰਦੇ ਖੜੇ ਸੀ, ਅੱਜ ਮਾਲ ਪੈ ਰਿਹਾ ਸੀ ਉੱਥੇ, ਟਿਊਬਵੈਲ ਬੋਰ ਹੋਇਆ ਨਵਾਂ ਅੱਜ।
ਤਿੰਨ ਗੱਡੀਆਂ ਖੜੀਆਂ ਉੱਥੇ।
ਜੀ ਜੀ ਜੀ।
ਤਿੰਨ ਗੱਡੀਆਂ ਖੜੀਆਂ, ਸਾਨੂੰ ਬੋਲਣ ਦਾ ਮੌਕਾ ਹੀ ਨਹੀਂ ਮਿਲਿਆ ਸਾਨੂੰ।
ਜੀ।
ਸੋ ਥੋੜਾ ਨੈਟ ਡਿਸਕਨੈਕਟ ਹੋ ਗਿਆ ਸੀ। ਇੱਕ ਵਾਰ ਭੂਸ਼ੀ ਭਾਜੀ ਕੋਲ ਫੇਰ ਕਰਿਓ, ਉਹਨਾਂ ਦੀ ਇੱਕ ਵਾਰੀ ਪਛਾਣ ਦੱਸ ਦਈਏ ਜੇਕਰ ਕਿਸੇ ਭਰਾ ਨੂੰ ਮਿਲਣ। ਭਾਜੀ, ਇੱਕ ਵਾਰੀ ਨਾ ਮਾਈਕ ਫੜ ਲਿਓ, ਮੈਨੂੰ ਫਿਰ ਤੋਂ ਪਛਾਣ ਦੱਸਿਓ ਵੀ ਜਿਹੜੇ ਇਹ ਤਿੰਨੇ ਬੰਦੇ ਸੀਗੇ, ਇੱਕ ਲੇਡੀ ਸੀ ਤੇ ਨਾਲ ਦੋ ਬੰਦੇ ਸੀ।
ਹਾਂਜੀ, ਦੋ ਬੰਦੇ ਸੀ।
ਜਿਹੜਾ ਬੰਦਾ ਹੱਥ ਮਾਰਿਆ ਸੀ ਉਹਦੀ ਉਮਰ ਕਿੱਦਾਂ ਦੀ ਸੀ ਤੇ ਹੁਲੀਆ ਕਿਸ ਤਰ੍ਹਾਂ ਦਾ ਸੀ?
ਉਹਦੀ 45 ਕੁ ਸਾਲ ਉਮਰ ਸੀਗੀ ਜੀ।
ਅੱਛਾ ਜੀ।
ਸਿੰਪਲ ਜਿਹਾ ਉਹ ਬੰਦਾ ਸੀਗਾ ਤੇ ਟੋਪੀ ਲਈ ਵੀ ਸੀਗੀ ਉਹਨੇ ਜੀ।
ਜੀ। ਅੱਛਾ ਜੀ।
ਨੀਲਾ ਪਲਟੀਨਾ।
ਤੇ ਨੀਲਾ ਪਲਟੀਨਾ ਉਸ ਬੰਦੇ ਦੇ ਕੋਲ।
ਜੀ।
ਤੇ ਉਹ ਮੈਨੂੰ ਇਸ ਹਿਸਾਬ ਨਾਲ ਉਹਨਾਂ ਦੀ ਸ਼ੱਕ ਪੈ ਰਹੀ ਜਿੱਦਾਂ ਕਿ ਉਹ ਬਲਾਚੌਰ ਝੁੰਗੀਆਂ ਝੰਗੀਆਂ ਵਾਲੇ ਜਿੱਦਾਂ ਹੁੰਦੇ, ਉਹਨਾਂ ਦੀ ਇਸ ਹਿਸਾਬ ਦੀ ਬੋਲੀ ਸੀਗੀ ਜੀ।
ਅੱਛਾ ਜੀ, ਅੱਛਾ ਜੀ।
ਇਹ ਹੁਣ ਰੱਬ ਜਾਣਦਾ ਉਹ ਬਲਾਚੌਰ ਦੇ ਜਾਂ ਕਿਤੇ ਬਾਹਰ ਦੇ ਤੇ।
ਜਾਂ ਕਿਤੇ ਬਾਹਰ ਤੋਂ ਆਏ ਆ।
ਹਾਂਜੀ, ਉਹ ਬੰਦਾ ਔਰ ਜਨਾਨੀ।
ਜੀ।
ਮੈਂ ਜੀ ਪਰਮਾਤਮਾ ਨੂੰ ਜਾਣ ਕੇ ਕਹਿੰਦਾ ਕਿ ਉਹਨਾਂ ਦੀ ਬੋਲੀ ਬਿਲਕੁਲ ਸੇਮ ਉਹੀ ਸੀਗੀ, ਉਹੀ ਪਹਿਰਾਵਾ ਸੀਗਾ।
ਜੀ।
ਜਨਾਨੀ ਨੇ ਬਿਲਕੁਲ ਜੀ, ਬਿਲਕੁਲ, ਤਿੰਨਾਂ ਨੂੰ ਪਛਾਣਾਂਗੇ ਜੀ।
ਜੇ ਦੁਬਾਰਾ ਮਿਲਣ ਤਾਂ ਤੁਸੀਂ ਪਛਾਣ ਲਓਗੇ ਉਹਨਾਂ ਨੂੰ? ਜੀ ਜੀ ਜੀ।
ਤਿੰਨਾਂ ਦੇ ਦਿਮਾਗ ਦੇ ਵਿੱਚ ਮੇਰੇ ਦੇ ਨਕਸ਼ਾ ਉਹਨਾਂ ਦਾ ਬੈਠਾ ਹੈਗਾ।
ਜੀ।
ਮੈਨੂੰ ਕਿਤੇ ਵੀ ਮਿਲਣ, ਮੈਂ ਉਹਨਾਂ ਨੂੰ ਪਛਾਣ ਲਊਂਗਾ।
ਸੋ ਕੱਲ ਨੂੰ ਕੋਸ਼ਿਸ਼ ਕਰਦੇ ਆ ਜਿਹੜੀ ਸਕੂਲ ਦੀ ਫੁਟੇਜ ਆਣੀ ਹੈ, ਉਸ ਤੋਂ ਬਾਅਦ ਪਤਾ ਲੱਗ ਜਾਵੇਗਾ।
ਜੀ ਜੀ।
ਸੋ ਪੁਲਿਸ ਪ੍ਰਸ਼ਾਸਨ ਨੂੰ ਵੀ ਫਿਰ ਤੋਂ ਅਪੀਲ ਹੈ ਕਿ ਇਹਨਾਂ ਦੀ ਘੋਖ ਕੀਤੀ ਜਾਵੇ। ਸੋ ਸਾਰੇ ਜਿਹੜੇ ਸਾਡੇ ਨਾਲ ਜੁੜੇ ਸੀ ਉਹਨਾਂ ਨੂੰ ਬੇਨਤੀ ਕਿ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਇਹ ਜਿਹੜੀ ਲੁੱਟ ਇਹਨਾਂ ਨਾਲ ਹੋ ਗਈ ਕਿਸੇ ਹੋਰ ਭੈਣ ਜਾਂ ਵੀਰ ਨਾਲ ਜਾਂ ਕਿਸੇ ਮਾਤਾ ਨਾਲ ਨਾ ਹੋ ਪਵੇ। ਸੋ ਧੰਨਵਾਦ ਜੀ, ਇਹ ਇੱਕ ਜਾਣਕਾਰੀ ਦੇਣ ਲਈ ਤੁਹਾਡੇ ਨਾਲ ਜੁੜੇ ਸੀ ਤੇ ਆਸ ਕਰਦੇ ਹਾਂ ਕਿ ਪ੍ਰਸ਼ਾਸਨ ਜਲਦੀ ਤੋਂ ਜਲਦੀ ਇਹਨਾਂ ਚੋਰਾਂ ਨੂੰ ਫੜ ਕੇ ਦੁਬਾਰਾ ਇਹਨਾਂ ਦਾ ਜਿਹੜਾ ਸਮਾਨ ਹੈ ਉਹ ਰਿਕਵਰੀ ਕਰਾਵੇ। ਸੋ ਧੰਨਵਾਦ ਜੀ, ਤੁਸੀਂ ਸਾਡੇ ਨਾਲ ਜੁੜੇ ਸੀ।